ਸਰਕਾਰ ਨੇ ਤਾਂ ਇੰਤਜ਼ਾਮ ਕਹਿੰਦੇ ਕਰ ਲਿਆ, ਘਰ ਘਰ ਕਣਕ ਨਹੀਂ, ਹੁਣ ਆਟਾ ਜਾਇਆ ਕਰਨਾ।
ਆਟੇ ਨੂੰ ਕੀ ਕਰਾਂਗੇ? ਸੁੰਡੀਆਂ ਜਾਣਗੀਆਂ, ਸੁੰਡੀਆਂ ਜਾਣਗੀਆਂ, ਆਟਾ ਨਹੀਂ ਜਾਂਦਾ।
ਹਾਂ ਹਾਂਜੀ
ਆਟੇ ਦੀ, ਇੱਕ ਮਿੰਟ, ਆਟੇ ਦੀ ਸਾਨੂੰ ਕੋਈ ਲੋੜ ਨਹੀਂ।
ਹਾਂ
ਵੇ ਜਿਹੜੇ ਨੌਜਵਾਨ ਬਾਹਰ ਜਾਂਦੇ ਨੇ, ਹੈ ਜੇ ਉਹ ਪੜ੍ਹਾਈ ਹੁਣ ਕੋਈ ਬੀਏ ਕੀਤੀ ਫਿਰਦਾ, ਕੋਈ ਐਮਏ ਕਰੀ ਫਿਰਦਾ, ਉਹਨਾਂ ਨੂੰ ਨੌ- ਨੌਕਰੀਆਂ ਦੇਣ ਹੈ ਤੇ ਉਹ ਆਪੇ ਨਾਲ ਬਾਹਰ ਜਾਣ।
ਹਾਂਜੀ ਹਾਂ ਹਾਂ ਹਾਂ
ਪੰਜਾਬ ਦੇ ਬਾਹਰ ਲੱਗ ਜਾਂਦਾ, ਤੁਸੀਂ ਵੋਟਾਂ ਭਾਲਦੇ ਹੋ ਪਏ।
ਹੂੰ ਇੱਧਰ ਵੀ ਖੁੰਡ ਚਰਚਾ ਚੱਲੀ ਜਾਂਦੀ, ਇਹਨਾਂ ਤੋਂ ਵੀ ਪੁੱਛ ਲਈਏ। ਤੁਸੀਂ ਆਪਸ ਚ ਗੁਫ਼ਤਗੂ ਕਰੀ ਜਾਂਦੇ ਹੋ, ਕਿਹੜੇ ਮੁੱਦੇ ਤੇ?
ਰਹਿਣ ਦੇ, ਰਹਿਣ ਦੇ, ਅਸੀਂ ਨਹੀਂ ਕਰਦੇ।
ਹੈਂ, ਕੋਈ ਨਹੀਂ ਬੋਲ।
ਨਹੀਂ ਕੋਈ
ਅੱਛਾ, ਔਖਾ ਹੈ।
ਅਸੀਂ ਕਿਹਾ ਸੀ, ਮੇਰੀ ਗੱਲ ਸੁਣੋ, ਅਸੀਂ ਵੋਟਾਂ ਪਾਣੀਆਂ ਨੇ bhagwant mann ਨੂੰ, ਅਸੀਂ ਤਾਂ ਨਹੀਂ ਉੱਥੇ ਬੋਲਦੇ।
ਹਾਂ, ਤੇ ਤੁਸੀਂ ਉਹ ਇਹ ਗੱਲ ਕਹਿ ਦਿਓ, ਉਹ ਵੀ ਤਾਂ ਕਹਿ ਹੀ ਰਹੇ।
ਦੇਖੋ, ਅੱਜ ਅੱਠ ਘੰਟੇ ਲਾਈਟ ਅੱਜ ਵੀ ਚੱਲਣ ਰਹੀ, ਅੱਠ ਘੰਟੇ ਹੁਣ ਵੀ ਇਸ ਟਾਈਮ ਲਾਈਟ ਚੱਲਣ ਰਹੀ ਏ।
ਹਾਂ, ਅੱਛਾ,
ਮੂੰਜੀਆਂ ਦੇ ਵੇਲੇ ਅਸੀਂ ਵੋਟਾਂ ਖਿਲਾ ਮੋਟਰਾਂ ਖਿਲਾਰਦੇ ਰਹੇ ਹਾਂ, ਵਾਧੂ ਲਾਈਟ ਰੱਖੀ ਹੈ ਸਾਡੇ।
ਹਾਂ, ਅੱਛਾ,
ਪਹਿਲਾਂ ਅਸੀਂ ਜਦੋਂ ਫੋਨ ਕਰਦੇ ਹਾਂ ਵੀ ਲਾਈਟ ਨਹੀਂ ਆਈ, ਜਦੋਂ ਅਸੀਂ ਫੋਨ ਕਰਦੇ ਹਾਂ ਵੀ ਲਾਈਟ ਨਹੀਂ ਆਈ,
ਮਿਲ ਗਈਆਂ ਨੇ ਇੱਥੇ।
ਹੂੰ
ਉਹ ਆਂਦੇ ਹਨ ਜੀ ਸਾਨੂੰ ਤੇ ਪਤਾ ਹੀ ਨਹੀਂ ਜੀ, ਉੱਤੋਂ ਆ ਗਿਆ ਆਰਡਰ ਵੀ ਬੰਦ ਕਰ ਦਿਓ।
ਆਹ ਦੇਖ ਲਓ ਜੀ, ਇਹ ਦੇਖੋ, ਕਹਿੰਦੇ ਪ੍ਰਾਪਤੀਆਂ ਹੀ ਬੜੀਆਂ।
ਹੁਣ ਉਤਲਾ ਸਾਡੇ ਕੋਲ ਨੰਬਰ ਹੀ ਕੋਈ ਨਹੀਂ ਕੋਈ।
ਇਹਨਾਂ ਨੂੰ ਮਿਲ ਗਈ ਏ, ਇਹਨਾਂ ਪੰਜ ਦਸ ਬੰਦਿਆਂ ਨੂੰ ਮਿਲੀ ਏ, ਸਾਨੂੰ ਪਿੰਡ 'ਚ ਕੁਝ ਨਹੀਂ ਮਿਲਿਆ।
ਚੀਮਾ ਸਾਹਿਬ,
ਹੈਂ ਜੀ,
ਇਹਨਾਂ
ਚੀਮਾ ਸਾਹਿਬ, ਅੱਠ ਘੰਟੇ ਲਾਈਟ ਅੱਜ, ਅੱਜ ਅੱਠ ਘੰਟੇ ਲਾਈਟ ਚੱਲਣ ਦੀ ਹੈ। ਚਲੋ
ਉਹ ਚੱਲੀ ਜਾਏ ਅੱਠ ਘੰਟੇ, ਅਸੀਂ ਕੀ ਕਰਨਾ? ਸਾਨੂੰ ਤਾਂ ਕੋਈ ਜਦ ਰੋਟੀ ਹੈ।
ਹਾਂ, ਤੁਸੀਂ ਕਹਿੰਦੇ ਹੋ ਵੀ ਇਸ ਕਰਕੇ bhagwant mann ਨੂੰ ਵੋਟ ਪਾਉਣੀ।
ਮੋਟਰ ਕੋਲ ਨਹੀਂ ਜਾ। ਵੋਟ ਪਾਵਾਂਗੇ ਜੀ ਪੱਕੀ, ਹਾਂ ਵੋਟ ਪਾਵਾਂਗੇ bhagwant mann ਨੂੰ ਅਸੀਂ।
ਹੂੰ ਇਹ ਕਹਿੰਦੇ ਆ ਜੀ ਵੋਟ ਐਸੇ ਕਰਕੇ।
ਆਪਣੀ ਵੇਖੋ, ਮੇਰੀ ਵੀ ਉਮਰ ਹੋ ਗਈ ਹੈ ਸੱਠ ਸਾਲ ਦੀ।
ਹਾਂਜੀ,
ਸੱਠ ਸਾਲ ਤੱਕ ਅਸੀਂ ਇਹਨਾਂ ਦੋਵਾਂ ਪਾਰਟੀਆਂ ਨੂੰ ਵੇਂਹਦੇ ਰਹੇ ਹਾਂ, ਕਾਂਗਰਸ ਨੂੰ ਤੇ ਅਕਾਲੀ ਨੂੰ, ਕਾਂਗਰਸ ਨੂੰ ਤੇ ਅਕਾਲੀ ਨੂੰ, ਦੋਵਾਂ ਪਾਰਟੀਆਂ ਨੂੰ ਅਸੀਂ ਵੇਂਹਦੇ ਰਹੇ ਹਾਂ।
ਹਾਂ, ਚਲੋ। ਹੂੰ ਜੀ,
ਪੇਪਰ ਅੱਸੀ ਨੰਬਰ ਆਏ ਨਹੀਂ।
ਹਾਂ,
ਹਾਂ,
ਆਹੋ, ਅੱਸੀ ਨੰਬਰ ਆਏ ਨੇ, ਉਹਦੇ ਜਾ ਕੇ ਵੇਖ ਲੈ।
ਸਾਰੇ ਬੱਚੇ ਪੜ੍ਹੇ ਲਿਖੇ ਇੱਥੇ ਰੁਲ ਰਹੇ ਨੇ।
ਨਹੀਂ ਨਹੀਂ,
ਹਾਂ,
ਇਹ ਤੁਸੀਂ ਕੀ ਕਿਹਾ ਇਹਨਾਂ ਨੂੰ?
ਮੈਂ ਕਿਹਾ ਇੱਥੇ ਪਿੰਡ 'ਚ ਤਿੰਨ ਚਾਰ ਨੂੰ ਨੌਕਰੀਆਂ ਵੀ ਮਿਲੀਆਂ ਨੇ।
ਆ ਦੱਸੋ ਜੀ, ਕਹਿੰਦੇ ਤਿੰਨ ਚਾਰ ਨੂੰ ਨੌਕਰੀਆਂ ਮਿਲੀਆਂ ਪਿੰਡ 'ਚ।
ਹਾਂ,
ਠੀਕ ਹੈ, ਮੇਰਾ ਭਤੀਜਾ ਹੈ, ਅੱਸੀ ਨੰਬਰ, ਅੱਸੀ ਨੰਬਰ ਮੈਂ ਦੇ ਰਿਹਾ, ਰੋਂਦਾ ਫਿਰਦਾ ਹੈ।
ਚਲੋ ਕਿਆ, ਸਾਨੂੰ ਤਾਂ ਕੋਈ ਪਤਾ ਨਹੀਂ।
ਤੇ ਬਿਲਕੁਲ ਗਰੀਬ ਘਰ ਦੇ ਨੇ।
ਅੱਛਾ,
ਹਾਂ।
ਨਾ ਉਹਦੀ ਮਾਂ ਹੈ, ਨਾ ਉਹਦਾ ਪਿਓ ਹੈ,
ਕਰਨੈਲ,
ਹੂੰ ਇਹ ਕਹਿੰਦੇ ਆ ਜੀ ਅਸੀਂ ਤਾਂ ਪੁਰਾਣੀਆਂ ਪਾਰਟੀਆਂ ਨੂੰ ਪਰਖ ਕੇ ਵੇਖ ਲਿਆ, ਸਾਡੀ ਗੱਲ ਉਹ ਨਹੀਂ ਬਣੀ।
ਮੈਂ ਪਾਲੇ ਨੇ।
ਦੇਖੋ ਜੀ, ਕੋਈ ਗੱਲ ਉਹਨਾਂ ਦੀ ਸੋਚ ਆ, ਉਹਨਾਂ ਦੀ ਸੋਚ ਉਹਨਾਂ ਨਾਲ।
ਜੇ ਅੱਸੀ ਪਰਸੈਂਟ ਨਾ ਨੰਬਰ ਹੋਏ ਨਾ ਮੇਰੇ ਭਤੀਜੇ ਦੇ, ਤੇ ਮੈਂ ਜੁੱਤੀ ਦੇ ਥੱਲੇ ਸਿਰ ਦੇ ਦਿਆਂਗਾ।
ਇਹ ਕਹਿੰਦੇ ਜੀ ਦੇਖੋ ਮੇਰੇ ਬ- ਭਤੀਜੇ ਦੇ ਨੰਬਰ ਵੀ ਕਾਫੀ, ਉਹਨੂੰ ਤਾਂ ਮਿਲੇ।
ਆਏ ਨੇ ਜੀ, ਆਏ ਨੇ, ਆਏ ਨੇ ਨੰਬਰ। ਹੁਣ ਉਹਦੀ ਕਿਸਮਤ ਨਹੀਂ ਨੌਕਰੀ ਹੋਣੀ, ਬਾਕੀ ਇਹਦੇ ਸਾਡੇ ਪਿੰਡ ਦੇ ਨੌਕਰ ਹੋਏ ਨੇ।
ਅੱਛਾ, ਕਿਸਮਤ ਤੇ ਛੱਡਤੀ ਗੱਲ ਇਹਨਾਂ ਨੇ।
ਆ ਕਿਸਮਤ ਤੇ ਚੜਦੀ ਫਿਰ ਬਸ ਫਿਰ।
ਪਰ ਜਿਹੜੀ ਗੱਲ ਇਹਨਾਂ ਨੇ ਇਹ ਆਖੀ ਹੈ ਕਿ ਤੁਸੀਂ ਕਹਿੰਦੇ ਹੋ ਕਿ ਇਹ ਜੋ ਮਰਜ਼ੀ ਕਹਿਣ, ਚਲੋ ਸਾਰਿਆਂ ਦਾ ਆਪੋ ਆਪਣਾ ਅਧਿਕਾਰ ਹੈ ਵੋਟ ਕਿਹਨੂੰ ਪਾਉਣੀ ਹੈ, ਧੱਕਾ ਕਿਸੇ ਨਾਲ ਨਹੀਂ ਕਰਨਾ ਚਾਹੀਦਾ।
ਹਾਂ ਜੀ ਹਾਂ, ਨਾ ਨਾ ਧੱਕਾ ਤੇ ਹੈ ਹੀ ਨਹੀਂ।
ਪਰ ਤੁਸੀਂ ਕਿਉਂ ਲੱਗਦਾ ਹੈ ਕਿ ਆਹ ਸਰਕਾਰ ਤੋਂ ਜਿਹੜੀਆਂ ਗੱਲਾਂ ਹੋਈਆਂ ਨਾ ਪੁਰਾਣੇ ਕਰ ਹੀ ਨਹੀਂ ਸਕੇ ਪੁਰਾਣੇ?
ਪੁਰਾਣੇ ਕਰੀ ਨਹੀਂ ਜੀ, ਸੱਤਰ ਸਾਲ 'ਚ ਨਹੀਂ ਕਰੀਆਂ
ਕਿਹੜੀਆਂ ਕਿਹੜੀਆਂ ਪ੍ਰਾਪਤੀਆਂ ਗਿਣਾ ਦਿਓ ਇੱਕ ਵਾਰੀ।
ਪ੍ਰਾਪਤੀਆਂ। ਤੇ ਇੱਕ ਦੇ ਨੌਕਰੀਆਂ ਵੇਖੋ ਬਹੁਤ ਮਿਲੀਆਂ ਨੇ ਐਤਕੀ ਇਹਨਾਂ ਵਾਲੇ।
ਠੀਕ ਹੈ।
ਲਾਈਟ ਸਾਨੂੰ ਅੱਠ ਘੰਟੇ ਤੋਂ ਘੱਟ ਕਦੇ ਆਈ ਹੀ ਨਹੀਂ, ਬਹੁਤ ਜ਼ਿਆਦਾ ਲਾਈਟ ਆਈ ਏ।
ਹੂੰ
ਨਹੀਂ ਤਾਂ ਸਾਡੀ ਕੋਈ ਸੁਣਦਾ ਹੀ ਨਹੀਂ ਸੀ ਹੁੰਦਾ। ਅਸੀਂ ਫੋਨ ਕਰਦੇ ਹਾਂ, ਕਹਿੰਦੇ ਹੁਣ ਉੱਪਰੋਂ ਆਰਡਰ ਆ ਗਿਆ, ਕੱਟ ਲਾ ਦਿਓ। ਹੈਂ, ਆਪਣੇ ਪਿੰਡ ਦੇ ਆ ਵੇ ਬਿੰਦਰ ਦੇ ਬਾਵੇ ਦੇ ਮੁੰਡੇ ਕਈ ਲੱਗੇ ਨੇ ਯਾਰ, ਕਈ ਲਾਗੇ ਨੇ।
ਹੂੰ ਇੱਕ ਕਹਿੰਦੇ ਬਿਜਲੀ, ਇੱਕ ਗੱਲ ਹੋਰ ਦੱਸੋ, ਕਹਿੰਦੇ mohalla clinic ਦਾ, ਇਹਨਾਂ ਨੂੰ ਮੈਂ ਕਿਹਾ ਕਿ ਸਰਕਾਰ ਨੇ mohalla clinic ਦੀ ਗੱਲ ਕੀਤੀ ਹੈ, ਕਹਿੰਦੇ mohalla clinic ਦਾ ਸਾਨੂੰ ਫਾਇਦਾ ਨਹੀਂ ਹੋਇਆ, ਤੁਹਾਡੇ ਪਿੰਡ ਨੂੰ ਫਾਇਦਾ ਹੋਇਆ?
ਨਹੀਂ, ਇੱਥੇ ਸਾਡੇ ਪਿੰਡ ਕੋਈ ਨਹੀਂ। ਇਹ ਜਿਹੜੀ ਗੱਲ ਸਹੀ ਹੈ ਉਹ ਸਹੀ ਆਖਾਂਗੇ।
ਹਾਂ, ਵੀ ਜਿਹੜੀ ਗੱਲ mohalla clinic ਦਾ ਨਹੀਂ ਫਾਇਦਾ ਹੋਇਆ, ਬਾਕੀ ਇੱਕ ਚੀਜ਼ਾਂ ਦਾ ਹੋਇਆ।
ਹਾਂ, ਇਹ ਨਹੀਂ, ਉਹਦਾ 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 ਬਾਕੀ ਕਈ ਚੀਜ਼ਾਂ ਦਾ ਫਾਇਦਾ ਹੋਇਆ।
ਉਹ ਉੱਥੇ ਬੀਬੀਆਂ ਬੈਠੀਆਂ ਸੀ, ਕਹਿੰਦੇ ਸਾਡੇ ਤੇ ਖਾਤੇ ਇੰਨੇ ਭਰਤੇ ਸਰਕਾਰ ਨੇ, ਹਜ਼ਾਰ ਹਜ਼ਾਰ ਰੁਪਈਆ ਦੇਣਾ ਸੀ, ਕਹਿੰਦੇ ਪੰਜਾਹ ਸੱਠ ਹਜ਼ਾਰ ਜਮ੍ਹਾਂ ਹੋਇਆ ਪਿਆ।
ਹਾਂ, ਉਹ ਕੋਈ ਨਹੀਂ ਆਇਆ ਹਜ਼ਾਰ ਰੁਪਈਆ ਨਾ।
ਨਹੀਂ ਆਇਆ। ਹੂੰ ਹਾਂ, ਉਹ ਬੀਬੀ ਜੀ ਹੋਰਾਂ ਨੇ ਕਿਹਾ ਸੀ।
ਜਿਹੜੀ ਗੱਲ ਸਹੀ ਉਹ ਤੇ ਕਹਿਣੀ ਬੋਲ। ਹਾਂ, ਨਹੀਂ ਆਏ ਨਹੀਂ, ਹਜ਼ਾਰ ਹਜ਼ਾਰ ਰੁਪਈਆ ਨਹੀਂ ਆਇਆ ਨਾ।
ਹੂੰ ਤੇ ਕਹਿਣਾ ਚਾਹੋਗੇ ਕੋਈ ਕਦੋਂ ਤੱਕ ਆਸ ਹੈ?
ਕੋਈ ਪਤਾ ਨਹੀਂ ਜੀ, ਅਸੀਂ ਤਾਂ ਇੱਥੇ ਰਹਿੰਦੇ ਹਾਂ ਪਿੰਡ ਦੇ ਵਿੱਚ, ਸਾਨੂੰ ਕੀ ਪਤਾ ਕਦੋਂ ਆਉਣੇ ਨੇ ਕਦੋਂ ਨਹੀਂ ਆਉਣੇ। ਹਾਂ, ਸਾਨੂੰ ਨਹੀਂ
ਇਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਜੀ, ਕੋਈ ਪ੍ਰਾਪਤੀਆਂ ਤੇ ਹੋਈਆਂ ਨਾ, ਤਾਂ ਹੀ ਕਹਿੰਦੇ ਆ ਸਾਨੂੰ ਚੰਗੇ ਲੱਗਦੇ ਆ, ਵੋਟ ਪਾਵਾਂਗੇ।
ਪਤਾ ਕੀ ਨਹੀਂ, ਇਹ ਹੈਗਾ ਪਾਰਟੀ ਦਾ ਮੁੱਦਾ ਵੀ ਇਹ ਜਿਹੜੀਆਂ ਪ੍ਰਾਪਤੀਆਂ ਸਰਕਾਰ ਕੁਛ ਕਰਦੀ ਹੈ ਤਾਂ ਹੀ ਗੱਦੀ ਤੇ ਬੈਠਦਾ ਬੰਦਾ ਜੇ ਕੁਛ ਹੁੰਦਾ।
ਹੂੰ
ਜੇ ਹੁਣ ਆਪਾਂ ਸਾਰੀਆਂ ਪ੍ਰਾਪਤੀਆਂ ਨਹੀਂ, ਜੇ ਉਹ 'ਚ ਮਕਸਦ ਨਹੀਂ ਨਾ, ਜਿਹੜੀ ਕਮੀਆਂ ਰਹਿ ਗਈਆਂ, ਕਮੀਆਂ ਤਾਂ ਛੇਤੀ ਫੜੀ ਜਾਂਦੀਆਂ ਨੇ।
ਹੂੰ
ਕਿੰਨੀਆਂ ਦੋ ਪ੍ਰਾਪਤੀਆਂ, ਚਾਰ ਪ੍ਰਾਪਤੀਆਂ, ਦਸ ਪ੍ਰਾਪਤੀਆਂ, ਪੰਜਾਬ ਦੇ ਵਿੱਚ ਦਸ ਵੀਹ ਪ੍ਰਾਪਤੀਆਂ ਨਾਲ ਕੁਛ ਨਹੀਂ ਫਰਕ ਪੈਂਦਾ।
ਸਰਕਾਰ ਬਣਾਈ ਇਸੇ ਕਰਕੇ ਜਾਂਦੀ ਕੰਮ ਕਰੇ।
ਹਾਂ ਹਾਂ ਵੀ ਇਸੇ ਕਰਕੇ ਜੇ ਕੰਮ ਕਰੀ ਤੁਸੀਂ, ਮੈਂ ਆਪਾਂ ਤਰਕ ਦੇ ਆਧਾਰ ਤੇ ਗੱਲ ਕਰਦੇ ਹਾਂ ਜੀ। ਮੈਂ ਨਾ ਹੈਂਡੀਕੈਪਟ ਹਾਂ, ਹੈਂਡੀਕੈਪਟ ਯੂਨੀਅਨ ਦੇ ਵਿੱਚ ਮੈਂ ਸਲਾਹਕਾਰ ਹਾਂ ਬਲਾਕ ਭਵਾਨੀਗੜ੍ਹ ਦੇ ਡਿਪਾਰਟਮੈਂਟ ਦੇ ਵਿੱਚ।
ਜੀ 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 ਜੀ
ਉੱਥੇ ਮੈਂ ਅਸੀਂ ਨਾ, ਤੁਸੀਂ ਬਾਹਲੀ ਆਪਾਂ ਗੱਲ ਨਹੀਂ ਜਾਂਦੇ ਆਪਣੇ ਪੰਜਾਬ ਲੈਵਲ ਦੀ, ਤੁਸੀਂ ਕਹਿੰਦੇ ਪੰਜਾਬ ਦੀ ਗੱਲ ਕਰਦੇ ਹਾਂ।
ਹਾਂਜੀ
ਸਾਡੇ ਬੀਬਾ ਨਰਿੰਦਰ ਕੌਰ ਜੀ ਐਮ ਐਲ ਏ ਨੇ, ਤੇ ਅਸੀਂ ਉਹਨਾਂ ਨਾਲ ਘੱਟ ਤੋਂ ਘੱਟ ਦੋ ਢਾਈ ਸਾਲ ਦੇ ਵਿੱਚ ਨਹੀਂ ਨਹੀਂ ਕਰਦੇ ਹਰ ਮਹੀਨੇ ਅਸੀਂ ਦੋ ਤਿੰਨ ਵਾਰੀ ਰਾਬਤਾ ਕਾਇਮ ਕਰਨ ਦਾ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਸਾਡਾ ਫੋਨ ਵੀ ਅਟੈਂਡ ਨਹੀਂ ਕਰਿਆ।
ਹਾਂਜੀ ਹੂੰ
ਇੱਕ ਸੰਸਥਾ ਦੇ ਨਾਲ ਹੈ ਨਾ ਅਜਿਹਾ ਵਿਵਹਾਰ। ਹੁਣ ਤੁਸੀਂ ਇਹ ਦੇਖੋ ਵੀ ਉਹ ਬੰਦੇ ਦੀ ਸੋਚ, ਪਾਰਟੀ ਦੀ ਸੋਚ।
ਪਰ ਉਹ ਤੇ ਕਹਿੰਦੇ aam aadmi party ਦੀ ਰਾਜਧਾਨੀ ਹੈ ਸਿਆਸੀ ਸੰਗਰੂਰ, ਤੇ ਇੱਥੇ ਵੀ ਗੱਲ ਨਹੀਂ ਸੁਣੀ ਜਾ ਰਹੀ।
ਚਲੋ ਪਤਾ ਕੀ ਹੈ ਵੀ ਸਾਡਾ ਜ਼ਿਲ੍ਹਾ ਸੰਗਰੂਰ ਸਾਡਾ ਨਹੀਂ ਕਸੂਰ, ਇਹ ਗੱਲ ਸਹੀ ਹੈ ਵੀ ਸਾਡਾ ਕੋਈ ਕਸੂਰ ਨਹੀਂ ਹੈਗਾ।
ਹੂੰ
ਜਦੋਂ ਇੱਕ ਜਥੇਬੰਦੀ ਦੇ ਅੰਡਰ ਬੰਦੇ ਕੰਮ ਕਰਦੇ ਨੇ, ਘੱਟੋ ਘੱਟ ਬਲਾਕ ਦੇ ਵਿੱਚ ਅਸੀਂ ਸੱਠ ਬਾਹਠ ਪਿੰਡ ਨੇ, ਸੱਠ ਬਾਹਠ ਪਿੰਡਾਂ ਦੇ ਵਿੱਚੋਂ
ਪਰ ਉਹ ਬੀਬਾ ਜੀ ਨੂੰ ਤੇ ਅਸੀਂ ਤਸਵੀਰਾਂ ਵਿੱਚ ਦੇਖਿਆ ਹੈ, ਸਕੂਟਰੀ ਚੁੱਕਦੇ ਹੋਣਗੇ ਉਹ ਤੇ ਪਿੰਡਾਂ 'ਚ ਜਾਂਦੇ ਹੋਣਗੇ, ਕਿਉਂਕਿ ਉਹ ਜਦੋਂ ਚੋਣਾਂ ਸੀ ਉਦੋਂ ਚੱਲਦੇ ਸੀ ਸਕੂਟਰੀ ਤੇ, ਪ੍ਰਚਾਰ ਕੀਤਾ ਉਹਨਾਂ ਨੇ।
ਨਹੀਂ, ਜਦੋਂ ਐਮ ਐਲ ਏ ਸਾਹਿਬ ਬਣੇ ਨਾ ਉਸ ਤੋਂ ਬਾਅਦ ਦੀ ਗੱਲ ਹੈ, ਜਦੋਂ ਉਹਨਾਂ ਦੇ ਹੱਥ ਪਾਵਰ ਆਈ ਆ।
ਅੱਛਾ।
ਹਾਂ, ਅਸੀਂ ਉਹਨਾਂ ਦੇ ਅੱਗੇ ਕੁਛ ਮੰਗਾਂ ਰੱਖੀਆਂ ਸੀਗੀਆਂ ਵੀ ਸਾਡੀ ਡਿਸੇਬਿਲਿਟੀ ਕਾਰਡ ਬਣਾਇਆ ਜਾਣਾ, ਸਾਡੀ ਪੈਨਸ਼ਨ ਬਣਾਈ ਦਿੱਤੀ ਜਾਵੇ ਜਿਹੜੀ।
ਹੂੰ ਤੁਸੀਂ ਜਦੋਂ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਮਿਲੇ ਸੀ ਕਦੇ?
ਹਾਂਜੀ ਹਾਂ, ਚੋਣਾਂ ਤੋਂ ਪਹਿਲਾਂ ਮਿਲਦੇ ਰਹੇ, ਹਾਂਜੀ ਉਹ ਮਿਲਦੇ ਸੀਗੇ।
ਉਦੋਂ ਮਿਲਦੇ ਸੀ, ਹੁਣ ਨਹੀਂ ਮਿਲਦੇ।
ਹੁਣ ਤਾਂ ਉਹ ਜਿਹੜੇ ਸਾਡੇ ਵਿੱਚੋਂ ਹੀ ਸਾਡੇ ਯੂਨੀਅਨ ਦੇ ਬੰਦੇ ਨੇ, ਤੇ ਉਸ ਤੋਂ ਬਾਅਦ ਕਿਸੇ ਵੀ ਬੰਦੇ ਨੂੰ ਮਿਲਿਆ ਨਹੀਂ।
ਹੂੰ ਇਹਨਾਂ ਨੇ ਇੱਕ ਉਲਾਂਭਾ ਵੀ ਦਿੱਤਾ ਜੀ ਜਿਨ੍ਹਾਂ ਨੂੰ ਤੁਸੀਂ ਚੁਣਨਾ ਚਾਹੁੰਦੇ ਹੋ, ਕਹਿੰਦੇ ਉਹ ਪਹਿਲਾਂ ਮਿਲਦੇ ਸੀ, ਹੁਣ ਮਿਲਦੇ ਹੀ ਨਹੀਂ।
ਪਤਾ ਕੀ, ਉਦੋਂ ਵਿਹਲੇ ਹਨ, ਉਦੋਂ ਕੀ ਮਿਲਦੇ ਕਿਸੇ ਨੂੰ, ਉਦੋਂ ਤਾਂ ਮਿਲਣੇ ਹੀ ਸੀ, ਉਦੋਂ ਘਰ ਸਨ, ਜਦੋਂ ਮਰਜ਼ੀ ਜਾਓ ਜਦੋਂ ਮਰਜ਼ੀ ਆਓ।
ਹੂੰ ਹਾਂ, ਹੁਣ ਕਿਹੜੇ ਕੰਮ 'ਚ ਲੱਗ?
ਹੁਣ ਉਹ ਐਮ ਐਲ ਏ ਨੇ, ਵਿਆਹ ਕਰਾਇਆ, ਬੱਚਾ ਹੋਇਆ, ਬਾਅਦ ਦੇ ਵਿੱਚ ਉਹਨਾਂ ਨੇ ਫਿਰ ਉੱਥੇ ਆਪਣਾ ਕੰਮ ਵੀ ਵੇਖਣਾ।
ਹਾਂ ਹੂੰ
ਜੇ ਇਹ ਇਲਾਕਾ ਬੜਾ ਵੱਡਾ ਸੰਗਰੂਰ ਦਾ, ਬੜਾ ਵੱਡਾ, ਬਿਜੀ ਰਹਿੰਦੇ ਨੇ ਜੀ।
ਹਾਂ, ਇਲਾਕਾ ਵੱਡਾ, ਬਿਜ਼ੀ ਰਹਿੰਦੇ। ਇਹ ਕਹਿੰਦੇ ਜੀ ਇਲਾਕਾ ਵੱਡਾ, ਪਰਿਵਾਰ ਵੀ ਸਾਂਭਣਾ ਹੈ, ਇਲਾਕਾ ਬਹੁਤ ਵੱਡਾ ਹੈ, ਕੰਮ ਨੂੰ ਤਾਂ ਟਾਈਮ ਲੱਗਦਾ ਹੀ ਹੈ ਨਾ।
ਨਹੀਂ, ਇਹ ਚਲੋ ਆਪਾਂ ਮਜ਼ਾਕੀਆ ਟਾਈਪ। ਇੱਕ ਮਿੰਟ ਵੀਰ, ਇੱਕ ਮਿੰਟ, ਇੱਕ ਮਿੰਟ ਤੁਸੀਂ ਖੜ ਜਾਓ। ਆਪਾਂ ਤਰਕ ਦੇ ਆਧਾਰ ਤੇ ਗੱਲ ਕਰਦੇ ਹਾਂ। ਤੁਸੀਂ ਵੀ ਜੀ ਦੋ ਮਿੰਟ, ਦੋ ਮਿੰਟ, ਦੋ ਮਿੰਟ ਦਿਓ। ਆਪਾਂ ਤਰਕ ਉਹਨਾਂ ਦੀ ਗੱਲ ਵੱਡੀ ਕਰਦੇ ਹਾਂ ਨਾ ਵੀ ਚਲੋ ਉਹਨਾਂ ਨੇ ਵਿਆਹ ਕਰਵਾ ਲਿਆ, ਫਿਰ ਜਿਹੜੇ ਸਾਡੇ ਪੀ ਐਮ ਸਾਹਿਬ ਨੇ ਉਹਨਾਂ ਨੇ ਤਾਂ ਹੀ ਵਿਆਹ ਨਹੀਂ ਕਰਵਾਇਆ ਨਾ ਵੀ ਉਹਨਾਂ ਨੂੰ ਘਰ ਪਰਿਵਾਰ ਵਾਸਤੇ ਵੀ ਟਾਈਮ ਕੱਢਣਾ ਪਊਗਾ ਨਾ।
ਜੀ।